ਹਾਂਜੀ, ਸਤਿ ਸ਼੍ਰੀ ਅਕਾਲ ਜੀ। ਵਿਰਸਾ ਕਲੈਕਸ਼ਨ ਤੇ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਅੱਜ ਆਪਾਂ ਆਫਰ ਤੇ ਸੂਟ ਲੈ ਕੇ ਆਏ ਹਾਂ ਜੀ। ਬਹੁਤ ਸੋਹਣੇ ਕਾਟਨ ਦੇ ਸੂਟ ਹੈ ਜੀ। ਜਿਹੜੀਆਂ ਵੀ ਭੈਣਾਂ ਸਾਡੀ ਦੁਕਾਨ ਤੇ, ਸਾਡੀ ਸ਼ਾਪ ਤੇ ਵਿਜ਼ਿਟ ਕਰਨਾ ਚਾਹੁੰਦੀਆਂ ਜੀ, ਆਪਣੀ ਸ਼ਾਪ ਭਾਗੂ ਰੋਡ, ਗਲੀ ਨੰਬਰ ਬਾਈ ਜੀ, ਨੀਅਰ ਵੇਰਕਾ ਬੂਥ, ਬਠਿੰਡਾ ਵਿਖੇ ਹੈ ਜੀ। ਤੁਸੀਂ ਜਿਹੜੀਆਂ ਭੈਣਾਂ ਨੇ ਆਪਣੀ ਸ਼ਾਪ ਤੇ ਵਿਜ਼ਿਟ ਕਰਨਾ, ਵਿਜ਼ਿਟ ਵੀ ਕਰ ਸਕਦੇ ਹੋ ਜੀ। ਜੇ ਤੁਸੀਂ ਆਨਲਾਈਨ ਮੰਗਾਉਣਾ ਤਾਂ ਆਨਲਾਈਨ ਵੀ ਮੰਗਾ ਸਕਦੇ ਹੋ ਜੀ। ਆਪਣੀ ਸ਼ਾਪ ਭਾਗੂ ਰੋਡ ਤੇ ਹੈ ਜੀ, ਬਠਿੰਡਾ 'ਚ, ਗਲੀ ਨੰਬਰ ਬਾਈ ਜੀ, ਨੀਅਰ ਵੇਰਕਾ ਬੂਥ ਜੀ। ਤੇ ਆਪਣਾ ਅੱਜ ਵਾਲਾ ਸੂਟ ਹੈ ਜੀ ਜਿਹੜਾ, ਇਹ ਬਹੁਤ ਸੋਹਣਾ ਸੂਟ ਹੈ ਜੀ। ਸੀ ਗ੍ਰੀਨ ਸ਼ੇਡ ਹੈ ਜੀ ਇਹਦਾ ਤੇ ਬਹੁਤ ਸੋਹਣੀ ਇਹਦੀ ਪ੍ਰਿੰਟਿੰਗ ਹੈ ਜੀ। ਤੁਸੀਂ ਇਹਨੂੰ ਮੈਚਿੰਗ ਵੀ ਬਣਾ ਸਕਦੇ ਹੋ ਜੀ ਤੇ ਆਲ ਓਵਰ ਵੀ ਬਣਾ ਸਕਦੇ ਹੋ। ਆਲ ਓਵਰ ਵੀ ਇਹ ਬਹੁਤ ਸੋਹਣਾ ਲੱਗੂਗਾ ਜੀ। ਜੇ ਤੁਸੀਂ ਇਹਦੇ ਨਾਲ ਮੈਚਿੰਗ ਕਰਨੀ ਹੈ ਤਾਂ ਜਿਵੇਂ ਵਿੱਚ ਇਹ ਮਹਿਰੂਨ ਫਲਾਵਰ ਹੈ ਜੀ, ਇਹਦੇ ਨਾਲ ਵੀ ਤੁਸੀਂ ਨਾਲ ਬੋਟਮ ਬਣਾ ਕੇ ਤੇ ਇਹਨੂੰ ਬਣਾ ਸਕਦੇ ਹੋ ਜੀ। ਤੇ ਜੇ ਤੁਸੀਂ ਇਹਦੇ ਨਾਲ ਸੀ ਗ੍ਰੀਨ ਦੀ ਬੋਟਮ ਬਣਾਉਣੀ ਹੈ ਤਾਂ ਸੀ ਗ੍ਰੀਨ ਦੀ ਬੋਟਮ ਵੀ ਇਹਦੇ ਨਾਲ ਲੱਗ ਜੂਗੀ ਜੀ। ਤੇ ਬਹੁਤ ਸੋਹਣਾ ਵੱਖਰਾ ਜਿਹਾ ਸੂਟ ਇਹ ਰੈਡੀ ਹੋਊਗਾ ਜੀ, ਜੇ ਤੁਸੀਂ ਇਹਨੂੰ ਮੈਚਿੰਗ ਬਣਾਉਂਗੇ ਜੀ। ਜੇ ਆਲ ਓਵਰ ਬਣਾਉਂਗੇ ਜੀ, ਫਿਰ ਵੀ ਇਹ ਬਹੁਤ ਸੋਹਣਾ ਸੂਟ ਬਣਨਾ ਹੈ ਜੀ। ਬਹੁਤ ਸੋਹਣਾ ਸੂਟ ਇਹ ਲੈਸ ਵਗੈਰਾ ਲੱਗ ਕੇ, ਬਹੁਤ ਸੋਹਣੀ ਡਿਜ਼ਾਈਨਿੰਗ ਬਣ ਕੇ ਬਹੁਤ ਸੋਹਣਾ ਸੂਟ ਰੈਡੀ ਹੋਊਗਾ ਜੀ। ਤੇ ਪ੍ਰਾਈਜ਼ ਇਹਦਾ ਸਾਢੇ ਛੇ ਸੌ ਹੈ ਜੀ। ਬਿਲਕੁਲ ਲੈਸ ਪ੍ਰਾਈਜ਼ ਤੇ ਸੂਟ ਹੈ ਜੀ। ਬਹੁਤ ਸੋਹਣੀ ਮਲਾਈ ਵਰਗੀ ਕਾਟਨ ਹੈ ਜੀ। ਬਹੁਤ ਸੋਹਣੀ ਕਾਟਨ ਹੈ ਜੀ। ਬ੍ਰਾਂਡਡ ਕਾਟਨ ਹੈ ਜੀ। ਕੋਈ ਵੀ ਡੁਪਲੀਕੇਟ ਚੀਜ਼ ਨਹੀਂ ਹੈ ਜੀ। ਜੋ ਚੀਜ਼ ਕਵਾਂਗੇ ਉਹੀ ਸੇਮ ਤੁਹਾਡੇ ਘਰੇ ਆਊਗੀ ਜੀ। ਬਹੁਤ ਸੋਹਣਾ ਸਟੱਫ ਹੈ ਜੀ ਇਹਦਾ, ਮਲਾਈ ਵਰਗਾ ਸਟੱਫ ਹੈ ਜੀ। ਬਹੁਤ ਸੋਹਣੇ ਸੂਟ ਹੈ ਜੀ। ਤੇ ਨੈਕਸਟ ਇਹਦੇ 'ਚ ਕਲਰ ਇਹ ਵਾਲਾ ਹੈ ਜੀ। ਇਹ ਵਾਲਾ ਕਲਰ ਹੈ ਜੀ। ਥੋੜ੍ਹਾ ਜਿਹਾ ਜੀ ਵੀਡੀਓ ਮੈਂ ਆਪ ਹੀ ਬਣਾ ਰਹੀ ਹਾਂ ਜੀ, ਤਾਂ ਕਰਕੇ ਥੋੜ੍ਹਾ ਜਿਹਾ ਪ੍ਰੋਬਲਮ ਆ ਰਹੀ ਹੈ ਜੀ, ਤੇ ਪਲੀਜ਼ ਮਾਈਂਡ ਨਾ ਕਰਿਓ ਜੀ। ਤੇ ਇਹ ਆਪਣਾ ਨੈਕਸਟ ਸ਼ੇਡ ਹੈ ਜੀ ਇਹਦਾ। ਇਹਦਾ ਵੀ ਬਹੁਤ ਸੋਹਣਾ ਕਲਰ ਹੈ ਜੀ। ਇਹਦੀ ਵੀ ਤੁਸੀਂ ਨਾਲ ਦੀ, ਜਿਵੇਂ ਇਹਦੇ 'ਚ ਲੈਮਨ ਜਿਹਾ ਸ਼ੇਡ ਹੈ ਜੀ, ਉਹਦੇ ਨਾਲ ਦੀ ਬੋਟਮ ਵੀ ਬਣਾ ਸਕਦੇ ਹੋ। ਮਹਿਰੂਨ ਜਿਹਾ ਸ਼ੇਡ ਹੈ, ਇਹਦੇ ਨਾਲ ਦੀ ਬੇਸ ਕਲਰ ਦੀ ਵੀ ਬੋਟਮ ਨਾਲ ਬਣਾ ਸਕਦੇ ਹੋ ਜੀ। ਆਲ ਓਵਰ ਬਣਾਉਣਾ ਤਾਂ ਆਲ ਓਵਰ ਵੀ ਇਹ ਬਹੁਤ ਸੋਹਣਾ ਬਣ ਕੇ ਰੈਡੀ ਹੋਊਗਾ ਜੀ। ਬਹੁਤ ਸੋਹਣੇ ਸੂਟ ਹੈ ਜੀ। ਬਹੁਤ ਸੋਹਣੀ ਕਾਟਨ ਹੈ ਜੀ। ਬਿਲਕੁਲ ਇਹ ਬਹੁਤ ਹੀ ਘੱਟ ਰੇਂਜ ਦੇ ਸੂਟ ਹੈ ਜੀ। ਬਿਲਕੁਲ ਲੈਸ ਪ੍ਰਾਈਸ 'ਚ ਹੈ ਜੀ। ਇਹ ਇਹਦਾ ਥਰਡ ਕਲਰ ਹੈ ਜੀ। ਦੇਖੋ ਕਿੰਨਾ ਪਿਆਰਾ ਇਹਦਾ ਕਲਰ ਹੈ ਜੀ। ਬਹੁਤ ਸੋਹਣਾ ਕਲਰ ਹੈ ਜੀ। ਤੀਜਾ ਕਲਰ ਇਹਦਾ ਇਹ ਹੈ ਜੀ। ਇਹ ਵੀ ਬਹੁਤ ਸੋਹਣਾ ਅਲੱਗ ਜਿਹੀ ਚੀਜ਼ ਬਣ ਕੇ ਰੈਡੀ ਹੋਊਗੀ ਜੀ। ਬਹੁਤ ਸੋਹਣੀ ਇਹਦੀ ਪ੍ਰਿੰਟਿੰਗ ਹੈ ਜੀ। ਬਿਲਕੁਲ ਨਿਊ ਪ੍ਰਿੰਟਿੰਗ ਹੈ ਜੀ। ਬਹੁਤ ਸੋਹਣਾ ਇਹਦਾ ਸਟੱਫ ਹੈ ਜੀ। ਤੁਸੀਂ ਕੋਈ ਵੀ ਸੂਟ ਆਰਡਰ ਕਰਨਾ ਹੋਵੇ ਤਾਂ ਸਕਰੀਨਸ਼ਾਟ ਲੈ ਕੇ ਸਾਡੇ ਉੱਪਰ WhatsApp number screen ਦੇ ਉੱਪਰ ਚੱਲ ਰਿਹਾ ਜੀ, ਉਹਦੇ ਤੇ ਸਾਨੂੰ ਆਰਡਰ ਭੇਜ ਕੇ ਆਪਦਾ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਸਾਢੇ ਛੇ ਸੌ ਰੁਪਏ ਦਾ ਪ੍ਰਾਈਜ਼ ਹੈ ਜੀ। ਬਹੁਤ ਘੱਟ ਰੇਂਜ ਹੈ ਜੀ ਇਹਦੀ ਸੂਟਾਂ ਦੀ ਜੀ। ਬਿਲਕੁਲ ਰੱਖੜੀ ਆਫਰ ਤੇ ਸੇਲ ਲਾਈ ਹੋਈ ਹੈ ਜੀ। ਤੁਸੀਂ ਜਲਦੀ ਜਲਦੀ ਆਪਦੇ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਅੱਜ ਵਾਲਾ ਸੂਟ, ਇੱਕ ਇਹ ਵਾਲਾ ਸੂਟ ਆਪਾਂ ਤੁਹਾਨੂੰ ਦਿਖਾਇਆ ਜੀ। ਬਹੁਤ ਸੋਹਣੇ ਸਟੱਫ ਹੈ। ਭਾਵੇਂ ਤੁਸੀਂ ਮੈਚਿੰਗ ਬਣਾਓ ਜੀ, ਭਾਵੇਂ ਤੁਸੀਂ ਆਲ ਓਵਰ ਬਣਾਓ ਜੀ, ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਊਗਾ ਜੀ। ਜੇ ਤੁਸੀਂ ਇਹਦੇ ਨਾਲ ਦੁਪੱਟਾ ਲੈਣਾ ਤਾਂ ਆਪਾਂ ਤੁਹਾਨੂੰ ਦੁਪੱਟਾ ਵੀ ਡਾਈ ਕਰਵਾ ਕੇ ਦੇ ਸਕਦੇ ਹਾਂ ਜੀ। ਟਾਈ ਐਂਡ ਡਾਈ ਵੀ ਕਰਵਾ ਸਕੇ ਕਰਵਾ ਸਕਦੇ ਹੋ ਜੀ। ਆਲ ਜਿਵੇਂ ਇੱਕ ਰੰਗ ਦਾ ਵੀ ਕਰਵਾ ਕੇ ਤੁਸੀਂ ਇਹਨੂੰ ਲੈ ਸਕਦੇ ਹੋ ਜੀ। ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਊਗਾ ਜੀ। ਬਹੁਤ ਸੋਹਣੇ ਕਲਰ ਹੈ ਜੀ। ਜਲਦੀ ਜਲਦੀ ਆਪਦੇ ਆਰਡਰ ਬੁੱਕ ਕਰਵਾਓ ਜੀ। ਤੇ ਇਸ ਤਰ੍ਹਾਂ ਦੇ ਹੋਰ ਸੋਹਣੇ ਸੋਹਣੇ ਸੂਟ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਸਾਡੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਸਾਡੀ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Thank you.